Bikramjit Majithia ਦਾ ਬੁਰਾ ਹਾਲ ਹੋ ਗਿਆ ਹੈ ਜੇਲ੍ਹ ਦੇ ਵਿੱਚ। ਧਰਮ ਪਤਨੀ ਨੇ ਜਦੋਂ ਮਜੀਠੀਆ ਕੱਲ੍ਹ ਪੇਸ਼ੀ ਤੇ ਆਇਆ ਵੇਖਿਆ ਤੇ ਉਦੋਂ ਬਾਅਦ ਹਾਲਾਤ ਬੁਰੇ ਹੋ ਗਏ। ਵਿਕਰਮਜੀਤ ਸਿੰਘ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਆ ਤੇ ਕੱਲ੍ਹ ਮੋਹਾਲੀ ਕੋਰਟ ਦੇ ਵਿੱਚ ਪੇਸ਼ੀ ਸੀ। ਸਭ ਤੋਂ ਪਹਿਲਾਂ ਤਾਂ ਸਖਤ ਪ੍ਰਬੰਧਾਂ ਦੇ ਵਿੱਚ ਲੈ ਕੇ ਆਂਦਾ ਗਿਆ ਤਾਂ ਕਿ ਕਿਸੇ ਮੀਡੀਆ ਦੇ ਸਨਮੁਖ ਨਾ ਹੋ ਸਕੇ ਬਿਕਰਮਜੀਤ ਮਜੀਠਾ। ਸਖਤੀ ਕੀਤੀ ਹੋਈ ਆ ਵੀ ਕੋਈ ਵੇਖ ਨਾ ਸਕੇ, ਬਿਕਰਮਜੀਤ ਮਜੀਠੇ ਦੀ ਕੋਈ ਤਸਵੀਰ ਨਾ ਲੈ ਸਕੇ। ਇੱਥੋਂ ਤੱਕ ਕੋਰਟ ਦੇ ਵਿੱਚ ਜਦੋਂ ਵੜਦੇ ਆ ਉਦੋਂ ਵੀ ਕੋਈ ਤਸਵੀਰ ਜਾਂ ਫਿਰ ਉਸਦੇ ਹਾਲਾਤ ਨਾ ਸਾਹਮਣੇ ਆ ਜਾਣ, ਉੱਥੇ ਵੀ ਪਰਦੇ ਪਾਏ ਹੋਏ ਸੀ। ਇੰਨੀ ਜ਼ਿਆਦੇ ਲੁਕਾ ਕੇ ਲਿਆਂਦਾ ਗਿਆ। ਸਭ ਤੋਂ ਵੱਡੀ ਗੱਲ ਕਿ Bikramjit Majithia high security risk person ਆ। ਜ਼ੈਡ ਸਿਕਿਉਰਿਟੀ ਉਹਨੂੰ ਬਾਹਰ ਮਿਲੀ ਹੋਈ ਸੀ, ਧਮਕੀਆਂ ਲਗਾਤਾਰ ਉਹਨੂੰ ਆਉਂਦੀਆਂ ਸੀ। ਮਿਨਿਸਟਰ ਰਿਹਾ ਉਹ 10 ਸਾਲ ਪੰਜਾਬ ਦਾ ਤੇ ਪਾਵਰਫੁਲ ਅਕਾਲੀ ਦਲ ਦਾ ਲੀਡਰ ਆ। ਹੁਣ ਸਭ ਤੋਂ ਜ਼ਿਆਦਾ ਚਿੰਤਾ ਦਾ ਵਿਸ਼ਾ, ਜਦੋਂ ਪਰਿਵਾਰ ਨੂੰ ਧੁੜਕੂ ਕਿੱਥੋਂ ਲੱਗਾ? ਬੈਰਕ ਦੇ ਵਿੱਚ ਵਿਕਰਮਜੀਤ ਮਜੀਠਾ ਦੇ ਕਿੱਥੇ ਤਾਂ ਉਸ ਨੂੰ ਉੱਥੇ ਪ੍ਰੋਟੈਕਸ਼ਨ ਕਰਨੀ ਚਾਹੀਦੀ ਸੀ, ਉਹਨੂੰ ਸਿਕਿਉਰਿਟੀ ਦੇਣੀ ਚਾਹੀਦੀ ਸੀ। ਉਹਦੇ ਨਾਲ ਦੋ ਹਿਸਟਰੀ ਸ਼ੀਟਰ ਜਿਨ੍ਹਾਂ ਦਾ ਬੈਕਗ੍ਰਾਉਂਡ ਗੁੰਡਾਗਰਦੀ ਦੇ ਨਾਲ ਸੰਬੰਧਿਤ ਆ, ਕਤਲ ਵਰਗੇ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਹੋਏ ਆ ਤੇ ਮੌਤ ਦੀਆਂ ਸਜ਼ਾਵਾਂ ਹੋਈਆਂ ਹੋਈਆਂ, ਉਹ ਬੰਦੇ ਬੈਰਕ ਦੇ ਵਿੱਚ ਜਿਹੜਾ ਉਸ ਨੂੰ ਉਸ ਦੇ ਨਾਲ ਬੰਦ ਕੀਤੇ ਹੋਏ ਆ, ਇਹ ਸਰਕਾਰ ਨੇ ਕੀਤੇ ਆ। ਹੁਣ ਲੋਕ ਜਾਣਨਾ ਚਾਹੁੰਦੇ ਆ ਵੀ ਯਾਰੋ, ਐਡਾ ਪਾਕਿਸਤਾਨ ਦੇ ਵਿੱਚ ਹੁੰਦਾ ਸੀ ਵੀ ਆਪੇ ਆਪੋਜੀਸ਼ਨ, ਜਿਹੜਾ ਵਿਰੋਧੀ ਧਿਰ ਦਾ ਲੀਡਰ ਆ, ਉਹਨੂੰ ਜਾਨੋਂ ਹੀ ਖਤਮ ਕਰ ਦਿਓ। ਆਪਾਂ ਵੇਖਦੇ ਆ ਪਾਕਿਸਤਾਨ ਦੇ ਵਿੱਚ ਪ੍ਰਧਾਨ ਮੰਤਰੀ ਅਕਸਰ ਕਿਸੇ ਦੇ ਜੇਲ੍ਹ 'ਚ ਕਿਵੇਂ ਹੋ ਗਿਆ, ਕਿਸੇ ਨਾਲ ਕਿਵੇਂ ਹੋ ਗਿਆ। ਪਰ ਭਾਰਤ ਦੇ ਵਿੱਚ ਠੀਕ ਆ, ਵਿਰੋਧ ਜਿਹੜੇ ਪਰਚੇ ਦਰਜ ਹੋ ਜਾਂਦੇ ਆ, ਕੋਰਟਾਂ ਬੇਲ ਦੇ ਦਿੰਦੀਆਂ, ਉਦੋਂ ਬਾਅਦ ਬੰਦਾ ਬਾਹਰ ਆ ਜਾਂਦਾ। ਪਰ ਇਹ ਹੁਣ ਵੱਖਰੀ ਪਿਰਤ ਪਾਈ ਜਾ ਰਹੀ ਆ। ਇਹ ਸਭ ਵੇਖ ਕੇ ਜਿਵੇਂ ਆਮ ਆਪਾਂ ਵੇਹਣੇ ਆਪਣੇ ਪਰਿਵਾਰ ਦਾ ਕਿਸੇ ਮੈਂਬਰ ਦੇ ਉੱਤੇ ਸੰਕਟ ਆ ਜੇ, ਖਾਸ ਕਰਕੇ ਉਹਦਾ ਜਿਹੜਾ ਉਹ ਪਤੀ ਆ, ਜਦੋਂ ਉਹਨੇ ਵੇਖੇ ਹਾਲਾਤ ਤੇ ਸੁਭਾਵਿਕ ਹੀ ਆ, ਜਦੋਂ ਵਿਕਰਮਜੀਤ ਮਜੀਠੇ ਨੇ ਇਹ ਧਰਮ ਪਤਨੀ ਨੂੰ ਆਪਣੀ ਨੂੰ ਇਹ ਗੱਲ ਦੱਸੀ, ਵਕੀਲ ਨੂੰ ਦੱਸੀ ਤੇ ਜੱਜ ਸਾਹਮਣੇ ਵੀ ਇਹ ਗੱਲ ਰੱਖੀ, ਜਦੋਂ ਇਹ ਪਤਾ ਲੱਗਦੇ ਆ ਹਾਲਾਤ ਤੇ ਪਰਿਵਾਰ ਸ਼ੌਕ ਰਹਿ ਜਾਂਦਾ, ਉਹ ਡਰ ਜਾਂਦਾ ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ। ਉਹ ਕਹਿੰਦੇ ਵੀ ਯਾਰ ਵੀ ਐਡਾ ਕੋਈ ਨਿੱਜੀ ਨਹੀਂ ਹੁੰਦਾ। ਪਰ ਜੇ ਆਪਾਂ ਵੇਖੀਏ ਨਿੱਜੀ ਹੋਣ ਦਾ ਜਿਹੜਾ ਕੰਮ ਆ ਉਹ ਸ਼ੁਰੂ ਕਿਹਨੇ ਕੀਤਾ ਸੀ? ਸ਼ੁਰੂ ਵਿਕਰਮਜੀਤ ਮਜੀਠੀਆ ਵੀ ਘੱਟ ਨਹੀਂ ਇੱਥੇ। ਵਿਕਰਮਜੀਤ ਮਜੀਠੀਆ ਨੇ ਨਿੱਜੀ ਹਮਲੇ Bhagwantmaan ਦੇ ਵਿਆਹ ਤੋਂ ਲੈ ਕੇ ਜਦੋਂ ਉਹਦੇ ਬੱਚੀ ਹੋਈ ਉਦੋਂ ਤਿੱਕਰ ਉਸ ਦੇ ਉੱਤੇ ਜਿਹੜੇ ਨਿੱਜੀ ਹਮਲੇ ਕੀਤੇ। ਕਿਤੇ ਕਹਿ ਦਿੰਦੇ ਸੀਗੇ ਉਹਨੇ ਆਪਣੀ ਕੁੜੀ ਦੀ ਉਮਰ ਦੀ ਕੁੜੀ ਨਾਲ ਵਿਆਹ ਕਰਾ ਲਿਆ ਮਾਨ ਨੇ, ਪਰ ਜਿਹੜਾ ਵੀ ਇਹ ਹੋ ਰਿਹਾ, ਪੰਜਾਬ ਦੀ ਜਿਹੜੀ ਰਾਜਨੀਤੀ ਆ ਉਹਦੇ ਲਈ ਇਹ ਕੋਈ ਜ਼ਿਆਦਾ ਵਧੀਆ ਨਹੀਂਗਾ, ਕਿਉਂਕਿ ਜੇ ਉੱਪਰਲੇ ਲੀਡਰ ਇਸ ਤਰੀਕੇ ਦੇ ਨਾਲ ਇੱਕ ਦੂਜੇ ਦੇ ਨਾਲ ਵਰਤਾਓ ਕਰਨਗੇ ਤੇ ਜਿਹੜੇ ਵਰਕਰ ਆ ਜਾਂ ਹੇਠਲੇ ਪੱਧਰ ਦੇ ਲੀਡਰ ਆ, ਉਹਨਾਂ ਦਾ ਇੱਕ ਦੂਜੇ ਦੇ ਪ੍ਰਤੀ ਕੀ ਰਵੱਈਆ ਹੋਊਗਾ, ਤਾਂ ਫਿਰ ਜਾਨੋਂ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਬਣ ਜਾਣਗੇ। ਸੋ ਇਹ ਹੋਇਆ। ਉਦੋਂ ਬਾਅਦ ਬਿਕਰਮਜੀਤ ਮਜੀਠੀਆ ਦੀ ਧਰਮ ਪਤਨੀ ਉਹ ਸ਼ੌਕਡ ਹੁੰਦੀ ਆ। ਪਰ ਇਹ ਪਰਿਵਾਰ ਆ ਜਿਹੜਾ ਬਿਕਰਮਜੀਤ ਮਜੀਠੀਏ ਦਾ, ਇਹ ਲਗਾਤਾਰ ਪਾਠ ਗੁਰੂ ਸਾਹਿਬ ਦੇ ਨਾਲ ਇਹ ਬਹੁਤ ਜੁੜਿਆ ਹੋਇਆ ਤੇ ਉਹ ਅਕਾਲ ਪੁਰਖ ਦਾ ਨਾਮ ਲੈ ਕੇ ਬਿਕਰਮਜੀਤ ਮਜੀਠੀਆ ਦੀ ਧਰਮ ਪਤਨੀ ਕਹਿੰਦੀ ਹੈ ਕਿ ਪ੍ਰਮਾਤਮਾ ਜੋ ਕਰੂਗਾ ਚੰਗਾ ਕਰੂਗਾ। ਅੱਜ ਵੀ ਮਜੀਠੀਆ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਆ, ਪਰ ਸਰਕਾਰ ਨੂੰ ਥੋੜਾ ਬਹੁਤਾ ਸੋਚਣਾ ਚਾਹੀਦਾ। ਇਹ ਗੱਲ ਜ਼ਰੂਰ ਕਹੀ। ਬੜੇ ਸੱਭਿਅ ਤਰੀਕੇ ਦੇ ਨਾਲ ਬਿਕਰਮਜੀਤ ਮਜੀਠੀਆ ਦੀ ਧਰਮ ਪਤਨੀ ਨੇ ਜਵਾਬ ਦਿੱਤੇ, ਕੋਈ ਕਿਸੇ ਨੂੰ ਤੂੰ ਤੜਾਕ ਨਹੀਂ ਕੀਤੀ, ਜਿਵੇਂ ਇੱਕ ਵੱਡੇ ਘਰ ਦੀ ਧੀ ਆ ਉਸ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਇੱਕ ਗੱਲ ਕਰਨੀ ਚਾਹੀਦੀ ਹੈ ਆਪਾਂ ਨੂੰ ਵੇਖਦੇ ਆ ਇੱਕ ਸੰਸਕਾਰੀ, ਉਸ ਤਰੀਕੇ ਦੇ ਨਾਲ ਬਿਕਰਮਜੀਤ ਮਜੀਠੀਆ ਦੀ ਜਿਹੜੀ ਧਰਮ ਪਤਨੀ, ਸਭ ਤੋਂ ਵੱਡੀ ਗੱਲ ਇੰਨੀ ਮੁਸੀਬਤ ਦੇ ਵਿੱਚ ਕਦੇ ਉਸ ਦੇ ਸਿਰ ਤੋਂ ਚੁੰਨੀ ਲਹੀ ਨਹੀਂ ਪੰਜਾਬ ਦੇ ਲੋਕਾਂ ਨੇ ਵੇਖੀ, ਕਿ ਇਸ ਤੋਂ ਪਤਾ ਲੱਗਦਾ ਕਿ ਕਿਸ ਤਰੀਕੇ ਦੀ ਪਰਵਰਿਸ਼ ਹੋਈ ਹੋਈ ਆ ਮਜੀਠਾ ਸਾਹਿਬ ਦੀ ਧਰਮ ਪਤਨੀ ਦੀ।